ਇਹ ਹੈਗੀਆਂ ਬੱਚਿਆਂ ਵਾਲੀਆਂ ਫੀਡਾਂ, ਠੀਕ ਹੈ।
ਅੱਛਾ, ਠੀਕ ਹੈ, ਇਹ ਬੱਚਿਆਂ ਵਾਲੀਆਂ ਆ ਗਈਆਂ ਜੀ।
ਹਾਂ, ਇਹ ਵੀ ਆਪਣੇ ਬਿਲਕੁਲ ਵੱਖਰੀਆਂ ਫੀਡਾਂ ਨੇ ਮਾਰਕੀਟ ਨਾਲੋਂ, ਜਿਹੜੀਆਂ ਮਾਰਕੀਟ ਜਿੰਨੀਆਂ ਵੀ ਆਉਂਦੀਆਂ ਨੇ ਬਿਲਕੁਲ ਵੱਖਰਾ ਕਨਸੈਪਟ ਆ, ਵੱਖਰੀਆਂ ਫੀਡਾਂ ਨੇ।
ਠੀਕ ਹੈ ਜੀ।
ਹੁਣ ਤੁਸੀਂ ਪੁੱਛੋਗੇ ਇਹ ਵੀ ਕਿਵੇਂ?
ਠੀਕ ਹੈ ਜੀ। ਇਹ ਕਿਵੇਂ ਜੀ?
ਪਹਿਲਾਂ ਤਾਂ ਵੱਡੀ ਗੱਲ ਇਹ ਆ ਵੀ ਇਹਨਾਂ ਚੋਂ ਵੀ ਕਿਸੇ ਫੀਡ ਨਾਲ ਆਪਣਾ ਕੋਈ ਪਾਊਡਰ ਨਹੀਂ ਪਾਉਣਾ, ਗੱਲ ਨਿਬੜੀ, ਖਤਮ।
ਠੀਕ ਹੈ ਜੀ। ਹਾਂਜੀ।
ਆਹ ਦੇਖੋ, ਜਿਵੇਂ ਹੁਣ ਤੁਸੀਂ ਕਾਫ ਸਟਾਰਟਰ ਦੀ ਗੱਲ ਕਰੋ, ਆਪਣੀ ਕਾਫ ਸਟਾਰਟਰ ਆਉਂਦੀ ਹੈ ਪੱਚੀ ਕਿਲੋ ਦਾ ਬੈਗ ਆ ਇਹ, ਗਿਆਰਾਂ ਸੌ ਤੀਹ ਦਾ ਬੈਗ ਆ ਇਹ, ਗਿਆਰਾਂ ਸੌ ਤੀਹ ਰੁਪਏ ਦਾ।
ਠੀਕ ਹੈ ਜੀ। ਠੀਕ ਆ।
ਚਾਰ ਤੋਂ ਨੱਬੇ ਦਿਨ ਲਿਖਿਆ, ਮਤਲਬ ਚੌਥੇ ਦਿਨ ਤੋਂ ਆਪਾਂ ਇਹ ਫੀਡ ਸ਼ੁਰੂ ਕਰ ਦਿੰਦੇ ਹਾਂ ਜਨਮ ਤੋਂ ਬੱਚੇ ਦੇ।
ਠੀਕ ਹੈ ਜੀ। ਇਹ ਖਾ ਲੂ ਬੱਚਾ ਚਾਰ ਦਿਨਾਂ ਦਾ ਜੀ?
ਹਾਂ ਜੀ ਹਾਂ, ਬਿਲਕੁਲ।
ਅੱਛਾ ਜੀ।
ਹਾਂ, ਜਿਵੇਂ ਆਮ ਆਪਾਂ ਕਹਿ ਤੁਸੀਂ ਨਾ, ਪਹਿਲੀ ਗੱਲ ਕੀ ਆ, ਜਦੋਂ ਜਨਮ ਤੋਂ ਦੂਜੇ ਦਿਨ ਤੋਂ ਬੱਚੇ ਨੂੰ ਪਾਣੀ ਰੱਖਣਾ ਜ਼ਰੂਰੀ ਹੁੰਦਾ।
ਠੀਕ ਹੈ ਜੀ।
ਪਾਣੀ ਰੱਖਣਾ ਸਟਾਰਟ ਕਰ ਦਿਓ ਦੂਜੇ ਦਿਨ ਤੋਂ।
ਠੀਕ ਹੈ ਜੀ।
ਥੋੜਾ ਪਾਣੀ ਪੀਣ ਲੱਗ ਗਿਆ ਉਹਨੇ, ਚੌਥੇ ਦਿਨ ਤੋਂ ਫੀਡ ਚੱਕਣ ਲੱਗ ਜਾਣਾ, ਠੀਕ ਹੈ।
ਠੀਕ ਹੈ ਜੀ।
ਚੌਥੇ ਦਿਨ ਤੋਂ ਫੀਡ ਰੱਖਣੀ ਸ਼ੁਰੂ ਕਰ ਦਿਓ। ਫੀਡ ਔਰ ਪਾਣੀ ਚੌਵੀ ਘੰਟੇ ਰਹਿਣਾ ਚਾਹੀਦਾ ਉਹਦੇ ਮੂਹਰੇ।
ਠੀਕ ਹੈ ਜੀ।
ਇੱਕ ਬਹੁਤ ਵੱਡੀ ਗੱਲ ਮੈਂ ਇੱਥੇ ਕਹਿਣ ਲੱਗਿਆ ਵੀ ਜੇ ਆਪਣੀ ਫੀਡ, ਮੈਪਲੀ ਦੀ ਫੀਡ, ਬੱਚਾ ਤੁਹਾਡਾ ਬਿਆਲੀ ਦਿਨ ਦਾ ਹੋ ਗਿਆ ਔਰ ਨੌ ਸੌ ਗ੍ਰਾਮ ਫੀਡ ਖਾ ਗਿਆ, ਤਿੰਨ ਦਿਨ ਫੀਡ ਉਹਦੀ ਤੋੜ ਲਓ, ਬਿਆਲੀ ਤੋਂ ਪੰਤਾਲੀ ਦਿਨ ਤੱਕ ਨੌ ਸੌ ਗ੍ਰਾਮ ਚੌਵੀ ਘੰਟਿਆਂ ਦੀ ਫੀਡ ਉਹ ਖਾਂਦਾ, ਤਾਂ ਤੁਸੀਂ ਦੁੱਧ ਬਿਲਕੁਲ ਬੰਦ ਕਰ ਸਕਦੇ ਹੋ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਉਹਨੇ ਟਾਈਮ ਤੁਸੀਂ ਦੁੱਧ ਪਿਆਉਣਾ, ਹਾਂਜੀ, ਉਹਨਾਂ ਟਾਈਮ ਤੁਸੀਂ ਦੁੱਧ ਪਿਆਉਣਾਗਾ ਉਸ ਦੇ ਵਜਨ ਦਾ ਦਸਵਾਂ ਹਿੱਸਾ।
ਅੱਛਾ ਜੀ। ਦੁੱਧ ਬੰਦ ਕਰ ਸਕਦੇ ਆ ਜੀ? ਹਾਂਜੀ। ਹਾਂਜੀ।
ਜੇ ਪੰਜਾਹ ਕਿਲੋ ਉਹਦਾ ਬੋਡੀ weight ਆ ਤਾਂ ਉਸ ਨੂੰ ਪੰਜ ਕਿਲੋ ਦੁੱਧ ਦੇਣਾ, ਢਾਈ ਢਾਈ ਲੀਟਰ ਦੋਨੇ ਟਾਈਮ।
ਹਾਂਜੀ। ਠੀਕ ਹੈ ਜੀ।
ਜੇ ਤੁਸੀਂ ਆਪਾਂ ਕਹਿੰਦੇ ਹੁਣ ਬਿਆਲੀ ਦਿਨ ਦੁੱਧ ਬੰਦ ਕਰਾਤਾ, ਕਿਵੇਂ ਵਧੂ ਫੁੱਲੂਗਾ, ਹਨਾ, ਕਮਜ਼ੋਰ ਰਹਿ ਜਾਣਾ।
ਹਾਂਜੀ। ਹਾਂ, ਇਹ ਵੀ ਗੱਲ ਹੁੰਦੀ ਹੈ। ਹਾਂਜੀ।
ਅਸੀਂ ਦਾਅਵਾ ਕਰਦੇ ਹਾਂ ਵੀ ਅੱਠ ਸੌ ਗ੍ਰਾਮ ਵਜਨ ਉਹ ਸਾਇੰਸ ਦੇ ਹਿਸਾਬ ਨਾਲ ਜਿਹੜਾ ਚਾਹੀਦਾ, ਜੇ ਤੁਸੀਂ ਕਾਫ ਸਟਾਰਟਰ ਫੀਡ ਤੋਂ ਲਾਓਗੇ, ਅੱਠ ਸੌ ਗ੍ਰਾਮ ਵਜਨ ਉਹ ਪਰ ਡੇ ਦਾ ਗੇਨ ਕਰੂਗਾ ਹੀ ਕਰੂਗਾ, ਠੀਕ ਹੈ।
ਹਾਂਜੀ। ਠੀਕ ਹੈ ਜੀ। ਇਹ ਗਰੰਟੀ ਲੈ ਰਹੇ ਹੋ ਤੁਸੀਂ?
ਤੇ ਬਿਲਕੁਲ ਗਾਰੰਟੀ ਜੀ, ਹੰਡਰਡ ਪਰਸੈਂਟ।
ਠੀਕ ਹੈ ਜੀ।
ਜਨਮ ਸਾਰ ਉਸ ਦਾ ਸਭ ਤੋਂ ਪਹਿਲਾਂ ਨਾੜੂਆ ਬੰਨੋ, ਜਿੰਨਾ ਛੇਤੀ ਹੋ ਸਕਦਾ ਉਸ ਦਾ ਬੌਲਾ ਪਿਆਓ ਉਸ ਨੂੰ ਮਾਂ ਦਾ, ਤੇ ਆਪਣੀ ਫੀਡ ਚੌਥੇ ਦਿਨ ਤੋਂ ਰੱਖਣੀ ਸ਼ੁਰੂ ਕਰੋ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਜੇ ਨੌ ਸੌ ਗ੍ਰਾਮ ਫੀਡ ਖਾਂਦਾ ਤੁਹਾਡਾ ਬੱਚਾ, ਨਹੀਂ ਖਾਂਦਾ ਤੁਸੀਂ ਸਾਡੇ ਨਾਲ ਗੱਲ ਕਰੋ, ਜਾਂ ਤੁਸੀਂ ਕਿਹਾ ਵੀ ਜਿਵੇਂ ਚਾਰ ਦਿਨ ਦਾ ਬੱਚਾ ਖਾ ਲੂਗਾ, ਜੇ ਨਹੀਂ ਖਾਣ ਲੱਗਦਾ ਹਫ਼ਤੇ ਦਸ ਦਿਨ ਦਾ ਬੱਚਾ, ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਆਪੇ ਸੋਲੂਸ਼ਨ ਦੇਵਾਂਗੇ, ਤੁਹਾਡੇ ਕਿੱਥੇ ਕਮੀ ਅਸੀਂ ਕੱਢਾਂਗੇ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਇਹ ਖਵਾ ਨੌ ਸੌ ਗ੍ਰਾਮ ਖਵਾ ਦੋਗੇ ਤਾਂ ਦੁੱਧ ਬਿਲਕੁਲ ਬੰਦ ਕਰ ਸਕਦੇ ਹੋ।
ਠੀਕ ਹੈ ਜੀ।
ਇੱਕ ਤੇ ਬਹੁਤ ਵੱਡੀ ਗੱਲ ਆ, ਜੇ ਤੁਸੀਂ ਲੰਬਾ ਟਾਈਮ ਦੁੱਧ ਪਿਆਇਆ, ਜੇ ਵਧੀਆ ਬੱਚੀ ਤੁਸੀਂ ਇੱਕ ਬਰੀਡ ਦੀ ਪੈਦਾ ਕਰ ਲਈ, ਪੰਦਰਾਂ ਹਜ਼ਾਰ ਲੀਟਰ ਵਾਲਾ ਟੀਕਾ ਲਾਇਆ, ਤੁਸੀਂ ਵਧੀਆ ਬੱਚੀ ਪੈਦਾ ਕਰ ਲਈ, ਪਰ ਦੁੱਧ ਉਸ ਨੂੰ ਤੁਸੀਂ ਛੇ ਮਹੀਨੇ ਪਿਆਤਾ, ਠੀਕ ਆ, ਦੁੱਧ ਤੁਸੀਂ ਸੱਤ ਅੱਠ ਲੀਟਰ ਪਿਆਉਂਦੇ ਰਹੇ ਹੋ, ਉਹਨੇ ਮੋਟੀ ਨਹੀਂ ਹੋ ਜਾਣਾ ਵੀ ਉਹਨੇ ਵੱਡੀ ਹੋਈ ਨੇ ਦੁੱਧ ਨਹੀਂ ਦੇਣਾ।
ਹਾਂਜੀ। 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 ਹਾਂਜੀ।
ਉਸ ਵਿੱਚ ਅਨਸੈਚੂਰੇਟਡ ਫੈਟ ਹੁੰਦੀ ਹੈ ਦੁੱਧ ਵਿੱਚ, ਜੋ ਉਸ ਦੇ ਲਿਵਰ ਵਿੱਚ ਜਮ੍ਹਾਂ ਹੁੰਦੀ ਹੈ, ਉਸ ਦੀਆਂ ਨਾੜਾਂ ਵਿੱਚ ਜਮ੍ਹਾਂ ਹੁੰਦੀ ਹੈ, ਜਿੱਥੋਂ ਦੀ ਦੁੱਧ ਬਲੱਡ ਨੇ ਸਰਕਲ ਕਰਨਾ ਹੁੰਦਾ।
ਠੀਕ ਹੈ ਜੀ। ਹਾਂਜੀ।
ਇੱਕ ਲੀਟਰ ਦੁੱਧ ਬਣਾਉਣ ਲਈ ਸਾਢੇ ਚਾਰ ਕੁਇੰਟਲ ਤੋਂ ਪੰਜ ਸੌ ਕਿਲੋ ਖੂਨ ਘੁੰਮ ਜਾਂਦਾ ਲੇਵੇ ਦੇ ਦੁਆਲੇ।
ਖੂਨ ਘੁੰਮ ਜਾਂਦਾ ਜੀ। ਠੀਕ ਹੈ ਜੀ।
ਸਾਢੇ ਮੈਂ ਕਿੰਨਾ ਕਿਹਾ, ਸਾਢੇ ਚਾਰ ਸੌ ਤੋਂ ਪੰਜ ਸੌ ਕਿਲੋ ਖੂਨ ਘੁੰਮ ਜਾਂਦਾ, ਇੰਨਾ ਸਰਕਲ ਕਰਦਾ ਬਲੱਡ ਤੇਜ਼।
ਹਾਂਜੀ। ਠੀਕ ਹੈ ਜੀ।
ਜੇ ਹੁਣ ਉਹ ਨਾੜਾਂ 'ਚ ਰਸਤਾ ਹੀ ਨਹੀਂ ਹੋਊਗਾ ਉਹਨਾਂ ਘੁੰਮਣ ਦਾ ਤੇਜ਼, ਠੀਕ ਹੈ, ਤਾਂ ਉਹ ਦੁੱਧ ਉਹਨਾਂ ਪੈਦਾ ਨਹੀਂ ਕਰ ਸਕਦੀ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਜੇ ਦੁੱਧ ਆਪਾਂ ਜ਼ਿਆਦਾ ਪਿਆਇਆ ਹੋਇਆ ਨਾ ਬੱਚੇ ਨੂੰ, ਉਹਦੀਆਂ ਨਾੜਾਂ ਵੀ ਉਹ 'ਚ ਚਰਬੀ ਜਮ੍ਹਾਂ ਹੋ ਗਈ, ਮੋਟੀ ਹੋ ਗਈ ਉਸਦਾ, ਉਸਦੀ ਸਕਿਨ ਵੀ ਮੋਟੀ ਹੋ ਗਈ, ਤਾਂ ਉਹਨੇ ਕਦੇ ਵੀ ਪੀਕ ਉੱਪਰ ਨਹੀਂ ਜਾਣਾ।
ਹਾਂਜੀ। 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 ਪੀਕ 'ਤੇ ਨਹੀਂ ਜਾਣਾ ਜੀ।
ਸਾਨੂੰ ਬਾਅਦ ਚੋਂ ਫਾਰਮਰ ਕਹਿੰਦੇ ਨੇ ਜੀ ਉਹਨੂੰ ਦੁੱਧ ਕਢਾ ਕੇ ਦਿਖਾਓ, ਅਸੀਂ ਮੋਟੀ ਤਾਂ ਬਹੁਤ ਰੱਖੀ, ਇਹਦੀ ਬਹੁਤ ਸੇਵਾ ਕਰੀ ਛੋਟੀ ਹੁੰਦੀ, ਬਾਅਦ ਚੋਂ ਦੁੱਧ ਕਢਾਉਣਾ ਬਹੁਤ ਔਖਾ ਹੈ।
ਹਾਂਜੀ। ਬਹੁਤ ਔਖਾ ਹੈ।
ਪਰ ਜਿਹੜਾ ਤੁਸੀਂ ਜਨਮ ਤੋਂ ਬੱਚਾ ਸਾਡੇ ਨਾਲ ਲਾਇਆ, ਜੇ ਤੁਸੀਂ ਬਾਰਾਂ ਹਜ਼ਾਰ ਲੀਟਰ ਦਾ ਵੀ ਟੀਕਾ ਲਾਇਆ, ਅਸੀਂ ਉਹ ਤੋਂ ਬਾਕੀ ਤੀਜੇ ਸੂਏ ਬਾਰਾਂ ਹਜ਼ਾਰ ਲੀਟਰ ਦੁੱਧ ਕਢਾ ਕੇ ਦਿਖਾਵਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂ,
ਇਹ ਕਿੰਨੇ ਰੁਪਏ ਦੀ ਫੀਡ ਹੈ ਜੀ ਜੀ ਆਪਣੇ?
ਇਹ ਗਿਆਰਾਂ ਸੌ ਤੀਹ ਦਾ ਵੀਰੇ ਪੱਚੀ ਕਿਲੋ। ਹਾਂ, ਹੁਣ ਤਿੰਨ ਮਹੀਨੇ ਦਾ ਬੱਚਾ ਹੋ ਗਿਆ।
ਪੱਚੀ ਕਿੱਲੋ ਜੀ। ਹਾਂਜੀ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਆਪਾਂ ਦੇਖੋ ਇਕਾਨਵੇਂ ਦਿਨਾਂ ਤੋਂ ਦੋ ਸੌ ਸੱਤਰ ਦਿਨਾਂ ਤੱਕ ਗਰੋਵਰ ਫੀਡ ਪੈਂਦੀ ਆਪਣੀ।
ਗਰੋਵਰ ਫੀਡ ਪੈਂਦੀ ਹੈ ਜੀ।
ਹਾਂ,
ਠੀਕ ਹੈ ਜੀ।
ਇਹ ਕਿੰਨੇ ਰੁਪਏ ਦਾ ਗੱਟਾ ਆ ਗਿਆ ਜੀ ਇਹ?
ਇਹ ਦੋ ਹਜ਼ਾਰ ਸੱਤਰ ਦਾ ਗੱਟਾ ਜੀ, ਇੱਕ ਬੈਗ ਪੰਜਾਹ ਕਿਲੋ, ਦੋ ਹਜ਼ਾਰ ਸੱਤਰ ਰੁਪਏ ਰੇਟ ਅੱਜ ਦਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਵੇਂ ਹੀ ਇਸ ਦੀ ਡੋਜ਼ ਜੇ ਵੱਧ ਤੋਂ ਵੱਧ ਆਪਾਂ ਲਿਜਾਣੀ ਆ ਤਾਂ ਦੋ ਕਿਲੋ ਤੱਕ ਲਿਜਾ ਸਕਦੇ ਹਾਂ, ਇਸ ਤੋਂ ਵੱਧ ਨਹੀਂ ਪਾਉਣੀ।
ਠੀਕ ਹੈ ਜੀ।
ਹੁਣ ਆਪਣੀ ਵੱਛੀ ਹੋ ਗਈ, ਵੱਛੀ ਕੱਟੀ ਹੋ ਗਈ ਆਪਣੀ ਨੌ ਮਹੀਨਿਆਂ ਦੀ, ਦੋ ਸੌ ਸੱਤਰ ਦਿਨਾਂ ਦੀ, ਹਨਾ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਹੀਫਰ ਫੀਡ ਪਾਉਣੀ ਆ, ਇਹ MAPLEE ਦੀ ਹੀਫਰ।
ਠੀਕ ਹੈ ਜੀ। ਹੀਫਰ ਆ ਗਈ ਜੀ।